ਦੱਸਿਓ।
ਨਾਮ ਜੀ ਸੂਰਜ ਚੱਢਾ, ਪਿੰਡ ਮੇਰਾ ਪਚਰੰਗਾ, ਜ਼ਿਲ੍ਹਾ ਜਲੰਧਰ ਜੀ।
ਤੇ ਇਸ ਟਾਈਮ ਪਚਰੰਗੇ ਤੋਂ ਤੁਸੀਂ ਸਰਪੰਚ ਬਣੇ ਹੋ ਤੇ ਪਿੰਡ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਪਿੰਡ ਵਾਲਿਆਂ ਨੂੰ ਮੈਂ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਵੋਟਾਂ ਪਾ ਕੇ ਜਿਤਾਇਆ।
ਠੀਕ ਹੈ ਜੀ। ਤੇ ਇਸ ਟਾਈਮ ਤੁਸੀਂ ਪਿੰਡ ਵਾਸਤੇ ਕੀ ਕਰਨਾ ਚਾਹੋਗੇ? ਜਿੱਦਾਂ ਇਸ ਟਾਈਮ ਨੌਜਵਾਨ ਨਸ਼ੇ ਵੱਲ ਜਾ ਰਿਹਾ, ਉਹਦੇ ਲਈ ਤੁਸੀਂ ਕੀ ਕਰੋਗੇ ਭਾਜੀ?
ਨਸ਼ੇ ਲਈ ਨਸ਼ਾ ਪਿੰਡ ਦੇ ਵਿੱਚ ਤਾਂ ਸਾਡੇ 'ਚ ਹੈ ਨਹੀਂਗਾ ਜੀ ਬਿਲਕੁਲ।
ਠੀਕ ਹੈ ਜੀ।
ਜੇ ਕੋਈ ਹੋਇਆ ਤਾਂ ਅਸੀਂ ਆਪ ਦੱਸਾਂਗੇ ਜਾ ਕੇ।
ਹਾਂਜੀ ਸਰਪੰਚ ਸਾਹਿਬ ਜੀ, ਪਿੰਡ ਵਿੱਚ ਜਿਹੜਾ ਹੈਗਾ ਕੰਮ ਕਿਹੜਾ ਹੈਗਾ ਰੁਕਿਆ ਜਿਹੜਾ ਪਹਿਲ ਦੇ ਆਧਾਰ 'ਤੇ ਕਰਾਉਣਾ?
ਪਹਿਲ ਦੇ ਆਧਾਰ 'ਤੇ ਵਿੱਚ ਜੀ ਪਿੰਡ ਦੀ ਸਫਾਈ ਆ ਜੀ, ਬਿਲਕੁਲ ਢੇਰ ਆ ਆਲੇ ਦੁਆਲੇ 4-5 ਜਗ੍ਹਾ 'ਤੇ ਜੋ ਕੂੜਾ ਆ ਪਿੰਡ ਦਾ, ਉਹਨੂੰ 6-7 ਮਹੀਨਿਆਂ ਬਾਅਦ, 8 ਮਹੀਨਿਆਂ ਬਾਅਦ ਆਪਾਂ ਸਫਾਈ ਕਰਾਇਆ ਕਰਨੀ ਆਪਣੇ ਪਰਸਨਲ, ਮਤਲਬ ਗ੍ਰਾਂਟ ਦੇ ਵਿੱਚੋਂ ਨਹੀਂ, ਆਪਣੇ ਪਰਸਨਲ ਕਰਾਉਣਾ ਆ ਜੀ। ਉਹ ਖੇਡਾਂ ਜਿਹੜੇ ਨਿਆਣੇ ਆ ਉਹਨਾਂ ਨੂੰ ਕਿੱਟਾਂ ਲਿਆ ਕੇ ਦੇਣੀਆਂ ਆ, ਠੀਕ ਆ ਜੀ, ਲਾਈਟਾਂ ਲਵਾ ਕੇ ਦਿੱਤੀਆਂ, ਵਾਲੀਬਾਲ ਦੀ ਗਰਾਊਂਡ ਬਣਾ ਕੇ ਦਿੱਤੀ ਆ, ਨੈਟ ਨੂਟ ਲਾ ਦਿੱਤਾ, ਆਪਣੇ ਮਤਲਬ ਪਰਸਨਲ ਲਵਾ ਕੇ ਦਿੱਤਾ ਹੈ ਜੀ ਉਹਨਾਂ ਨੂੰ। ਗਾਂਹ ਵੀ ਜਿਹੜਾ ਉਹਨਾਂ ਨੂੰ ਕਿਸੇ ਚੀਜ਼ ਦੀ ਵੀ ਲੋੜ ਆ, ਹਰੇਕ ਚੀਜ਼ ਮਿਲੂਗੀ ਉਹਨਾਂ ਨੂੰ, ਵੀ ਜਿਹੜੇ ਨਸ਼ਿਆਂ ਤੋਂ ਬਚਣ, ਖੇਡਣਗੇ ਤਾਂ ਨਸ਼ਿਆਂ ਤੋਂ ਬਚਣਗੇ।
ਠੀਕ ਹੈ। ਹਾਂਜੀ ਸਰਪੰਚ ਸਾਹਿਬ ਜੀ, ਪੁਰਾਣੇ ਸਰਪੰਚ ਅਤੇ ਪੰਚ ਨੇ ਕਿੰਨੇ ਕੁ ਪਰਸੈਂਟ ਕੰਮ ਕਰ ਚੁੱਕੇ ਆ?
ਸਰਪੰਚ ਤਾਂ ਪੰਚਾਂ ਨੇ ਬਹੁਤ ਵਧੀਆ ਕੰਮ ਕੀਤਾ ਜੀ, ਜਿੰਨੀਆਂ ਜਿੰਨੀਆਂ ਗ੍ਰਾਂਟਾਂ ਆਈਆਂ ਉਹਦੇ ਹਿਸਾਬ ਨਾਲ ਉਹਨਾਂ ਨੇ ਕੰਮ ਕੀਤਾ ਆ। ਬਾਕੀ ਜਿਹੜਾ ਕੰਮ ਰਹਿ ਗਿਆ ਆ ਉਹ ਮੈਂ ਆਪਣੇ 'ਤੇ ਜ਼ਿੰਮੇਵਾਰੀ ਲਈ ਆ ਵੀ ਮੈਂ ਕੰਮ ਪਿੰਡ ਦਾ ਕਰਨਾ ਆ। ਪਿੰਡ ਵਾਲਿਆਂ ਨੇ ਮੇਰਾ ਬਹੁਤ ਸਹਿਯੋਗ ਦਿੱਤਾ, ਬਹੁਤ ਤਗੜੀ ਜਿੱਤ ਹੋਈ ਆ ਮੇਰੀ ਪਿੰਡ ਦੇ ਵਿੱਚੋਂ, ਇੱਕ ਤਰਫਾ ਹੀ ਸੀਗਾ ਜੀ। ਉਹਨਾਂ ਦਾ ਫੇਰ ਮੈਂ ਧੰਨਵਾਦ ਕਰਦਾ ਜੀ ਪਿੰਡ ਵਾਲਿਆਂ ਦਾ, ਸਾਰਿਆਂ ਦਾ ਹੀ, ਜਿਹਨੇ ਵੋਟ ਪਾਈ ਚਾਹੇ ਨਹੀਂ ਪਾਈ, ਸਾਰਿਆਂ ਦਾ ਧੰਨਵਾਦ ਆ ਜੀ।
ਹਾਂਜੀ ਭਾਜੀ, ਜਿਹੜਾ ਨੌਜਵਾਨ ਯੰਗ ਨੌਜਵਾਨ ਤੁਸੀਂ ਚੁਣਿਆ, ਤੁਸੀਂ ਕੀ ਸੋਚ ਕੇ ਚੁਣਿਆ ਅਤੇ ਕੀ ਇਸ ਟਾਈਮ ਹੁਣ ਆਸ ਰੱਖ ਰਹੇ ਇਹਨਾਂ ਤੋਂ?
ਦੇਖੋ, ਸਾਡੇ ਪਿੰਡ ਪਚਰੰਗਾ ਵਿੱਚ ਜਿੰਨੇ ਸਰਪੰਚ ਪਹਿਲਾਂ ਬਣਦੇ ਰਹੇ ਆ, ਲਗਭਗ ਓਲਡ ਹੀ ਸਰਪੰਚ ਬਣਦੇ ਰਹੇ ਆ, ਕਿਉਂਕਿ ਬਜ਼ੁਰਗ ਸੀ, ਤਜਰਬਾ ਸੀ ਜ਼ਿੰਦਗੀ ਦਾ ਉਹਨਾਂ ਨੂੰ। ਤੇ ਸਾਨੂੰ ਨੌਜਵਾਨਾਂ ਦੀ ਨਾ ਕਾਫੀ ਸਮੇਂ ਤੋਂ ਮੰਗ ਹੁੰਦੀ ਸੀ ਵੀ ਸਾਡਾ ਇੱਕ ਨੌਜਵਾਨ ਸਰਪੰਚ ਵੀ ਬਣਾਓ ਕਦੇ, ਵੀ ਤੁਸੀਂ ਬਜ਼ੁਰਗ ਸਰਪੰਚ ਬਣਾਉਂਦੇ ਸ਼ੁਰੂ ਤੋਂ ਲੈ ਕੇ। ਕੁਦਰਤੀ ਸੀ, ਕੋਈ ਸੋਚ ਸਮਝ ਕੇ ਨਹੀਂ ਬਣਾਉਂਦੇ ਸੀ, ਕੁਦਰਤੀ ਜਿਵੇਂ ਸਰਪੰਚ ਬਜ਼ੁਰਗ ਦੀ ਵਾਰੀ ਆਉਂਦੀ ਸੀ ਸਾਡੇ ਪਿੰਡ। ਪਰ ਇਸ ਵਾਰੀ ਸਾਡੇ ਨੌਜਵਾਨਾਂ ਨੇ ਨਾ ਸਾਨੂੰ ਕਿਹਾ ਵੀ ਸਾਨੂੰ ਇੱਕ ਨੌਜਵਾਨ ਸਰਪੰਚ ਦਿਓ, ਤੇ ਸੂਰਜ ਚੱਢਾ ਜੀ ਨੌਜਵਾਨ ਸਰਪੰਚ ਅਸੀਂ ਲੈ ਕੇ ਆਏ ਆ। ਚਲੋ ਇਹ ਜਿੱਤੇ ਆ, ਬਹੁਤ ਇਹਨਾਂ ਨੂੰ ਵਧਾਈ, ਖੁਸ਼ੀ ਵਾਲੀ ਗੱਲ ਆ। ਤੇ ਨੌਜਵਾਨਾਂ ਦੀ ਅਸੀਂ ਮੰਗ ਪੂਰੀ ਵੀ ਕੀਤੀ ਇਹਨੂੰ ਬਣਾ ਕੇ, ਕਿਉਂਕਿ ਇਹਨਾਂ ਦਾ ਨਾ ਖੇਡਾਂ ਵੱਲ ਬਹੁਤ ਧਿਆਨ ਆ। ਇਹ ਖੁਦ ਵੀ ਕ੍ਰਿਕਟਰ ਆ, ਵਧੀਆ ਕ੍ਰਿਕਟ ਖੇਡਦੇ ਆ ਇਹ, ਤੇ ਜਦੋਂ ਗਰਾਊਂਡ ਦੇ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ, ਖੁਦ ਪੋਕਟ ਵਿੱਚੋਂ ਵੀ ਇਹ ਮਨੀ ਲਾਉਂਦੇ ਆ। ਸਭ ਤੋਂ ਵੱਡੀ ਗੱਲ ਸੀ ਕਿ ਕੋਈ ਕੰਮ ਹੋਵੇ ਗਰਾਊਂਡ ਦਾ ਨਾ, ਕੋਈ ਵਾਲੀਬਾਲ, ਨੈੱਟ, ਕੋਈ ਕੁਛ ਵੀ ਹੋਵੇ, ਇਹਨਾਂ ਨੇ ਕਦੇ ਕਿਸੇ ਵੱਲ ਨਹੀਂ ਦੇਖਣਾ। ਇਹਨਾਂ ਨੇ ਖੁਦ ਆਪਣੀ ਜੇਬ ਦੇ ਵਿੱਚੋਂ ਚੀਜ਼ ਲੈ ਆਉਣੀ ਆ ਨੌਜਵਾਨਾਂ ਲਈ ਵੀ ਮੈਂ ਲਿਆ ਦਿੰਦਾ, ਕੋਈ ਗੱਲ ਨਹੀਂ। ਇਹ ਚੀਜ਼ਾਂ ਨੂੰ ਦੇਖਦੇ ਨੌਜਵਾਨਾਂ ਦੀ ਮੰਗ ਸੀ। ਤੇ ਚਲੋ ਅਸੀਂ ਵੀ ਪੂਰਾ ਨਗਰ ਬੜਾ ਖੁਸ਼ ਆ ਜੀ, ਇੱਕ ਨੌਜਵਾਨ ਸਰਪੰਚ ਹੋਵੇ ਨਾ, ਉਹਦੇ ਵਿੱਚ ਕੰਮ ਕਰਨ ਦੀ ਜਿਹੜੀ ਜ਼ਿਆਦਾ ਹੁੰਦੀ ਆ, ਮਤਲਬ ਇੱਕ ਬਜ਼ੁਰਗ ਬੰਦੇ ਨਾਲੋਂ ਕੰਮ ਕਰਨ ਦੀ ਉਹਦੇ ਵਿੱਚ ਪ੍ਰਵਿਰਤੀ ਜ਼ਿਆਦਾ ਹੁੰਦੀ ਆ ਨੌਜਵਾਨ ਸਰਪੰਚ ਦੇ ਵਿੱਚ, ਦੌੜ ਭੱਜ ਜ਼ਿਆਦਾ ਹੁੰਦੀ ਉਹਦੀ। ਤੇ ਅਸੀਂ ਵੀ ਇਸ ਚੀਜ਼ ਦੇ ਵਿੱਚ ਬਹੁਤ ਧੰਨਵਾਦ ਆ ਪਿੰਡ ਵਾਸੀਆਂ ਦਾ ਵੀ ਇੱਕ ਨੌਜਵਾਨ ਸਰਪੰਚ ਚੁਣਿਆ।
ਜੀ, ਹੁਣੀ ਹੁਣੀ ਆਪਾਂ ਗੱਲ ਕਰ ਹਟੇ ਸਰਪੰਚ ਸਾਹਿਬ ਨਾਲ, ਤੇ ਆਓ ਪਿੰਡ ਦੇ ਮੋਹਤਬਰ ਬੰਦੇ ਆ, ਉਹਨਾਂ ਨਾਲ ਗੱਲਬਾਤ ਕਰਦੇ। ਪਹਿਲਾਂ ਇਹ ਦੱਸਿਓ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਜੀ ਅਵਤਾਰ ਸਿੰਘ ਢੇਸੀ, ਪਿੰਡ ਪਚਰੰਗਾ ਹੈ, ਜ਼ਿਲ੍ਹਾ ਜਲੰਧਰ ਆ ਸਾਡਾ। ਤੇ ਅਸੀਂ ਸ਼ੁਰੂ ਤੋਂ ਲੈ ਕੇ ਮਤਲਬ ਪਿੰਡ ਦੀ ਬਿਹਤਰੀ ਵਿਕਾਸ ਲਈ ਤਤਪਰ ਰਹਿੰਦੇ ਹਾਂ। ਸਮੇਂ-ਸਮੇਂ 'ਤੇ ਸਰਪੰਚ ਜਿਹੜੇ ਵੀ ਹੋਣ ਉਹਨਾਂ ਦੀ ਸਹਾਇਤਾ ਕਰਦੇ ਹਾਂ ਪੂਰੀ, ਤੇ ਕਿਉਂਕਿ ਪਿੰਡ 'ਚ ਸਦਭਾਵਨਾ ਦਾ ਮਾਹੌਲ ਆ, ਅਸੀਂ ਚਾਹੁੰਦੇ ਕਿ ਪਿੰਡ ਰਲ ਮਿਲ ਕੇ ਚੱਲੇ ਤੇ ਸਰਪੰਚ ਤੇ ਪੰਚਾਇਤਾਂ ਤਾਂ ਹੀ ਵਧੀਆ ਕੰਮ ਕਰ ਸਕਦੀਆਂ ਜੇ ਪਿੰਡ ਦੇ ਵਿੱਚ ਮਾਹੌਲ ਵਧੀਆ ਹੋਵੇ। ਜੇ ਧੜੇਬੰਦੀ ਪਾਰਟੀਬਾਜ਼ੀ ਹੋਵੇ ਤੇ ਪੰਚਾਇਤਾਂ ਬਹੁਤ ਵਧੀਆ ਕੰਮ ਨਹੀਂ ਕਰ ਸਕਦੀਆਂ, ਕਿਉਂਕਿ ਉਹ ਉਸ ਹਿਸਾਬ ਨਾਲ ਕੰਮ ਹੁੰਦਾ ਆ। ਤੇ ਅਸੀਂ ਚਲੋ ਇਹ ਚੈਨਲ ਤੁਹਾਡਾ HKTN ਜਿਹੜੇ ਸਾਡੇ ਤੁਸੀਂ ਮੁਲਾਕਾਤ ਕਰ ਰਹੇ ਆ, ਸਭ ਇਹ ਵੀ ਧੰਨਵਾਦ ਕਰਦੇ ਆ ਕਿ ਸਾਡੀਆਂ ਜਿਹੜੀਆਂ ਸਮੱਸਿਆਵਾਂ ਆ ਉਹ ਸਰਕਾਰ ਤੱਕ ਜਾਣ। ਤੇ ਪਿੰਡ ਦੇ ਵਿੱਚ ਕੁਛ ਘਾਟਾਂ ਵੀ ਹੈਗੀਆਂ, ਸਾਡੀਆਂ ਸਮੱਸਿਆਵਾਂ ਹੈਗੀਆਂ ਆ, ਤੇ ਜਿਹੜੀਆਂ ਤੁਹਾਨੂੰ ਅਸੀਂ ਦੱਸਾਂਗੇ। ਹਾਂਜੀ।
ਤੇ ਇਸ ਟਾਈਮ ਜਿੱਦਾਂ ਨੌਜਵਾਨ ਨਸ਼ੇ ਵੱਲ ਜਾ ਰਹੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਨੌਜਵਾਨ ਦੇਖੋ ਨਸ਼ਿਆਂ ਵੱਲ ਜਿਹੜਾ ਬਹੁਤ ਵੱਡੀ ਤਰਾਸਦੀ ਆ ਪੰਜਾਬ ਦੀ, ਜੋ ਪੰਜਾਬ ਦੇ ਹਾਲਾਤ ਆ ਨਸ਼ਿਆਂ ਬਾਰੇ ਇਹ ਆਪਾਂ ਸਾਰੇ ਜਾਣਦੇ ਹਾਂ ਵੀ ਦੇਖੋ ਇਹ ਘਰ ਘਰ ਦੀ ਕਹਾਣੀ ਹੋ ਗਈ ਆ ਵੀ ਬੱਚੇ ਕਿਸ ਲਾਈਨ ਨੂੰ ਤੁਰ ਪਏ ਆ, ਚਿੱਟਾ, ਸਮੈਕ, ਕਿੰਨਾ ਕੁਛ ਇਹ ਪੰਜਾਬ 'ਚ ਆ ਗਿਆ ਜੀ। ਪੰਜਾਬ ਉਹ ਧਰਤੀ ਸੀਗੀ ਜਿਹੜੀ ਹਮੇਸ਼ਾ ਹੀ ਹਿੰਦੁਸਤਾਨ ਦੇ ਨਾ ਇੱਕ ਬਿਲਕੁਲ ਸੇਫਟੀ ਦੇ ਮੂਹਰੇ ਖੜ੍ਹੀ ਸੀਗੀ। ਜਦੋਂ ਵੀ ਕਿਤੇ ਹਿੰਦੁਸਤਾਨ 'ਤੇ ਹਮਲਾ ਹੁੰਦਾ ਸੀ ਤੇ ਉਹਦੀ ਜਿਹੜੀ ਖੜਗ ਭੁਜਾ, ਜਿਹਨੂੰ ਆਪਾਂ ਪੰਜਾਬੀ 'ਚ ਖੜਗ ਭੁਜਾ ਕਹਿੰਦੇ ਹਾਂ, ਇੱਕ ਸੇਫ ਸੀਗੀ ਪੰਜਾਬ ਮੂਹਰੇ ਖੜ੍ਹੀ ਹੋਈ, ਚਾਹੇ ਹਮਲਾ ਸ਼ੁਰੂ ਤੋਂ ਲੈ ਕੇ ਹਜ਼ਾਰਾਂ ਸਾਲ ਪਹਿਲਾਂ ਹੋਵੇ ਜਾਂ ਮੌਜੂਦਾ ਹਮਲੇ ਹੋਣ। ਪਰ ਜਦ ਅੱਜ ਪੰਜਾਬ ਦਾ ਜਵਾਨ ਨਸ਼ਿਆਂ ਵੱਲ ਚੱਲ ਪਿਆ ਤੇ ਇਹ ਸਾਰੇ ਦੇਸ਼ ਦੀ ਵੀ ਚਿੰਤਾ ਦੀ ਗੱਲ ਆ ਤੇ ਪੰਜਾਬ ਦੀ ਚਿੰਤਾ ਦੀ ਗੱਲ ਹੈ ਹੀ ਹੈ ਆ। ਤੇ ਅਸੀਂ ਤਾਂ ਨੌਜਵਾਨ ਵਰਗ ਨੂੰ, ਸਾਡਾ ਪਚਰੰਗਾ ਨਸ਼ਿਆਂ ਦੇ ਵਿੱਚ ਨਿੱਲ ਆ, ਕਿਉਂਕਿ ਸਾਡੇ ਇੱਕ ਤਾਂ ਅਸੀਂ ਪੰਜਾਬ ਪੁਲਿਸ ਦਾ ਧੰਨਵਾਦ ਕਰਦੇ ਹਾਂ ਵੀ ਪੁਲਿਸ ਚੌਂਕੀ ਸੀ ਪਿੰਡ ਸਾਡੇ, ਪੁਲਿਸ ਚੌਂਕੀ ਸੀ।
ਕਾਫੀ ਲੰਬਾ ਟਾਈਮ ਪੁਲਿਸ ਚੌਂਕੀ ਰਹੀ ਆ। ਪੁਲਿਸ ਚੌਂਕੀ ਕਾਰਨ ਵੀ ਥੋੜ੍ਹਾ ਜਿਹਾ ਪਿੰਡ ਦੇ ਵਿੱਚ ਮਾਹੌਲ ਨਸ਼ਿਆਂ ਦਾ ਨਹੀਂ ਸੀਗਾ। ਅਤੇ ਦੂਜਾ ਇਹ ਆ ਵੀ ਅਸੀਂ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਦੇ ਹਾਂ। ਸਾਡੇ ਕੋਲ ਬਹੁਤ ਅੱਛੀ ਗਰਾਊਂਡ ਆ ਪਿੰਡ ਵਾਸੀਆਂ ਕੋਲ। ਸੀਨੀਅਰ ਸੈਕੰਡਰੀ ਸਕੂਲ ਦੇ ਬਿਲਕੁਲ ਨਾਲ ਹੀ ਪੰਚਾਇਤ ਦੀ ਗਰਾਊਂਡ ਆ, ਕਾਫੀ ਵੱਡੀ ਗਰਾਊਂਡ ਆ, ਜਿਹਦੇ ਵਿੱਚ ਵਾਲੀਬਾਲ, ਕ੍ਰਿਕਟ ਜਾਂ ਹੋਰ ਛੋਟੀਆਂ ਖੇਡਾਂ ਸਾਰੀਆਂ ਦਾ ਇੱਥੇ ਸਾਡੇ ਕੋਲ ਥਾਂ ਹੈਗਾ ਆ। ਅਤੇ ਸਾਡੇ ਬੱਚੇ ਸ਼ਾਮ ਵੇਲੇ ਤਕਰੀਬਨ 6 ਵਜੇ ਤੋਂ ਲੈ ਕੇ ਅਸੀਂ ਲਾਈਟਾਂ ਦਾ ਵੀ ਪ੍ਰਬੰਧ ਕੀਤਾ ਹੋਇਆ ਹੈ। ਰਾਤ ਦੇ 9 ਵਜੇ ਤੱਕ ਵਾਲੀਬਾਲ ਖੇਡ ਹੁੰਦਾ ਆ। ਲਾਗੇ ਪਿੰਡਾਂ ਤੋਂ ਬੱਚੇ ਆ ਜਾਂਦੇ ਆ। ਬੱਚਿਆਂ ਦਾ ਧਿਆਨ ਮਤਲਬ ਖੇਡਾਂ ਵੱਲ ਕੇਂਦਰਿਤ ਕਰਨ ਨਾਲ ਹੀ ਨਸ਼ਿਆਂ ਤੋਂ ਥੋੜ੍ਹਾ ਛੁਟਕਾਰਾ ਪਾਇਆ ਜਾ ਸਕਦਾ ਹੈ। ਅਤੇ ਕਿਉਂਕਿ ਦੂਜਾ ਆ ਵੀ ਜਿਹੜੀ ਕ੍ਰਿਕਟ ਸਾਡੇ ਪਿੰਡ ਦੇ ਵਿੱਚ ਸ਼ੁਰੂ ਤੋਂ ਆ, ਬੱਚੇ ਦਿਨ ਵੇਲੇ ਕ੍ਰਿਕਟ ਵੀ ਖੇਡਦੇ ਆ, ਸ਼ਾਮ ਵੇਲੇ ਵਾਲੀਬਾਲ ਖੇਡਦੇ ਆ। ਮਤਲਬ ਬੱਚੇ ਦਾ ਜਿਹੜਾ ਧਿਆਨ ਆ, ਤੁਸੀਂ ਜਦੋਂ ਖੇਡਾਂ 'ਤੇ ਫੋਕਸ ਕਰੋਗੇ ਨਾ, ਤਾਂ ਬੱਚੇ ਦਾ ਧਿਆਨ ਦੂਜੇ ਪਾਸੇ ਨਹੀਂ ਜਾਊਗਾ। ਅਤੇ ਦੂਸਰਾ, ਅਸੀਂ ਪਿੰਡ ਦੇ ਵਿੱਚ ਸਮੇਂ-ਸਮੇਂ 'ਤੇ ਵਾਚ ਵੀ ਕਰਦੇ ਰਹਿੰਦੇ ਕਿ ਕੋਈ ਨਸ਼ਾ ਵੇਚਣ ਵਾਲਾ ਬੰਦਾ ਜਾਂ ਕੋਈ ਸਾਡੇ ਪਿੰਡ ਦਾ ਕੋਈ ਦਾਗੀ ਬੰਦਾ ਜੇ ਹੋਵੇ, ਤਾਂ ਸਮੇਂ-ਸਮੇਂ 'ਤੇ ਉਹ 'ਤੇ ਵਾਜ ਨਿਗਾਹ ਰੱਖਦੇ
ਅਤੇ ਜਿੱਦਾਂ ਇਸ ਟਾਈਮ ਮੈਂ ਕਈ ਸਕੂਲਾਂ ਵਿੱਚ ਦੇਖਿਆ, ਇਕੱਲਾ ਇਹ ਨਹੀਂ ਸਕੂਲ ਹੈਗੇ, ਅਤੇ ਟੀਚਰਾਂ ਦੀ ਬਹੁਤ ਕਮੀ ਹੈ। ਇੱਕ ਸਕੂਲ ਦੇ ਵਿੱਚ ਬੱਚੇ ਇੱਕੋ ਟੀਚਰ 92 ਬੱਚਿਆਂ ਨੂੰ ਪੜ੍ਹਾ ਰਿਹਾ। ਕੀ ਆਪਣੇ ਸਕੂਲ ਦੇ ਵਿੱਚ ਟੀਚਰ ਪੂਰੇ ਆ?
ਹਾਂ। ਸਾਡੇ ਜਿਹੜੇ ਮੌਜੂਦਾ ਸਕੂਲ ਦੇ ਸੀਨੀਅਰ ਸੈਕੰਡਰੀ ਸਕੂਲ ਦੀ ਜੇ ਗੱਲ ਕਰੀਏ, ਇਹਦੇ ਵਿੱਚ ਸਿਰਫ ਆਰਟਸ ਵਿਸ਼ਾ ਆ, ਉਹਦੇ ਵਿੱਚ ਵੀ ਕੁਛ ਲੈਕਚਰਰ ਘੱਟ ਆ। ਅਸੀਂ ਚਾਹੁੰਦੇ ਹਾਂ ਵੀ ਸਾਨੂੰ ਲੈਕਚਰਰ ਹੋਰ ਦਿੱਤੇ ਜਾਣ, ਜਿਹਦੇ ਨਾਲ ਕਾਮਰਸ ਦੀਆਂ ਕਲਾਸਾਂ, ਕਾਮਰਸ ਜਿਹੜਾ ਸਬਜੈਕਟ ਦੀਆਂ ਕਲਾਸਾਂ ਵੀ ਲੱਗਣ, ਨੋਨ ਮੈਡੀਕਲ, ਮੈਡੀਕਲ ਵੀ ਸਾਡੇ ਇੱਥੇ ਸਕੂਲ 'ਚ ਆਵੇ। ਕਿਉਂਕਿ ਜਦੋਂ ਇਹ ਸਕੂਲ ਬਣਾਇਆ ਸੀਗਾ ਨਾ, ਇਹ ਸਾਡੇ ਬਜ਼ੁਰਗ ਸੀ ਆਪਣੇ ਗਿਆਨੀ ਭਾਗ ਸਿੰਘ ਹੋਣੀ, ਉਸ ਵੇਲੇ ਉਹ ਅਕਾਲੀ ਪਾਰਟੀ ਨੂੰ ਬਿਲੋਂਗ ਕਰਦੇ ਸੀ, ਤਾਂ ਬਾਦਲ ਸਰਕਾਰ ਵੇਲੇ ਕਾਫੀ ਉਹਨਾਂ ਨੇ ਦੌੜ ਭੱਜ ਕੀਤੀ ਸੀ। ਇਹ ਸਕੂਲ ਸਾਡਾ 8ਵੀਂ ਤੋਂ ਅਪਗ੍ਰੇਡ ਕਰਾ ਕੇ ਅਸੀਂ ਕੀਤਾ ਸੀਗਾ, ਇਹਨੂੰ ਸੀਨੀਅਰ ਸੈਕੰਡਰੀ ਬਣਾਇਆ ਸੀਗਾ। ਤੋਂ ਪਹਿਲਾਂ 10th ਹੋਈ ਸੀ, 10th ਤੋਂ ਬਾਅਦ ਫਿਰ ਇਹ senior secondary school high school ਤੋਂ ਬਾਅਦ ਬਣਿਆ ਸੀ ਇਹ। ਅਤੇ ਉਦੋਂ ਤੋਂ ਲੈ ਕੇ ਸਾਡੀ ਕੋਸ਼ਿਸ਼ ਇਹ ਆ ਵੀ ਜਿਹੜੀਆਂ ਸਾਡੇ ਇਲਾਕੇ ਦੀਆਂ ਬੱਚੀਆਂ ਆ, ਉਹ ਦੂਰ ਪੜ੍ਹਨ ਨਾ ਜਾਣ। ਸਾਡੇ ਇੱਥੇ ਲਾਗੇ ਵਧੀਆ ਮਾਹੌਲ ਆ ਸਕੂਲ ਦੇ ਵਿੱਚ। ਅਸੀਂ ਚਾਹੁੰਦੇ ਹਾਂ ਕਿ ਇਸ ਸਕੂਲ ਦੇ ਵਿੱਚ ਹਜੇ ਹੋਰ ਸੁਧਾਰ ਕੀਤਾ ਜਾਵੇ, ਜਿਵੇਂ ਸਾਨੂੰ ਕਾਮਰਸ, ਨੋਨ ਮੈਡੀਕਲ, ਮੈਡੀਕਲ ਕਲਾਸਾਂ ਦਿੱਤੀਆਂ ਜਾਣ, ਸਟਾਫ ਵੱਧ ਹੋਵੇ। ਅਤੇ ਦੂਸਰੀ ਸਾਡੀ ਮੰਗ ਹੈ ਵੀ ਸਾਡੇ 2-3 ਸਾਲ ਪਹਿਲਾਂ ਕੰਪਿਊਟਰ ਚੋਰੀ ਹੋ ਗਿਆ ਸੀ ਸਕੂਲ ਦੇ ਵਿੱਚੋਂ, ਉਹਦੀ FIR ਵਗੈਰਾ ਪੰਜਾਬ ਪੁਲਿਸ ਕੋਲ ਦਰਜ ਆ। ਅਤੇ ਪਰ ਹਜੇ ਤੱਕ ਸਾਨੂੰ ਨਾ ਮਹਿਕਮੇ ਨੇ, ਡਿਪਾਰਟਮੈਂਟ ਜਿਹੜਾ ਸਿੱਖਿਆ ਮਹਿਕਮਾ ਆ, ਸਮੇਂ ਸਮੇਂ 'ਤੇ ਚਲੋ ਸਕੂਲ ਦੇ ਸਟਾਫ ਨੇ ਉਹਨਾਂ ਨੂੰ ਡਿਮਾਂਡ ਵੀ ਦੱਸੀ, ਰਿਮਾਈਂਡਰ ਵੀ ਪਾਉਂਦੇ ਰਹੇ, ਪਰ ਹਜੇ ਤੱਕ ਸਾਨੂੰ ਉਹ ਕੰਪਿਊਟਰ ਨਹੀਂ ਮਿਲੇ ਮਹਿਕਮੇ ਵੱਲੋਂ, ਸਿੱਖਿਆ ਮਹਿਕਮੇ ਵੱਲੋਂ। ਅਤੇ ਅਸੀਂ ਸਮੇਂ ਸਮੇਂ 'ਤੇ ਪੋਲੀਟੀਸ਼ਨ ਇੱਕ ਉਹਨਾਂ ਨੂੰ ਮੰਤਰੀ ਸਾਹਿਬ ਉਹਨਾਂ ਨੂੰ ਵੀ ਦੱਸਦੇ ਰਹੇ, MLA ਸਾਹਿਬ ਨੂੰ ਵੀ ਦੱਸਦੇ ਰਹੇ ਵੀ ਸਾਡੇ ਕੋਲ ਕੰਪਿਊਟਰ ਹੈ ਨਹੀਂ ਗੇ। ਚਲੋ ਉਹਨਾਂ ਨੇ ਵੀ ਡਾਇਰੈਕਟਰ ਸਾਹਿਬ ਚੰਡੀਗੜ੍ਹ ਗੱਲ ਕੀਤੀ, ਪਰ ਹਜੇ ਤੱਕ ਸਾਡੇ ਕੋਲ ਨਾ ਕੰਪਿਊਟਰ ਸਕੂਲ ਕੋਲ ਨਹੀਂ ਆਏ।
ਇਹ ਡਿਮਾਂਡ ਸਕੂਲ ਦੀ ਤਾਂ ਚਲੋ ਸਟਾਫ ਦੀ ਤਾਂ ਆਪਣੀ ਲੈਵਲ 'ਤੇ, ਮਹਿਕਮੇ ਦੇ ਲੈਵਲ 'ਤੇ ਹੁੰਦੀ ਹੁੰਦੀ ਆ, ਪਰ ਅਸੀਂ ਪਿੰਡ ਵਾਸੀ ਨਾ ਸਕੂਲ ਦੀਆਂ ਨਿੱਕੀ ਨਿੱਕੀ ਸਮੱਸਿਆ 'ਤੇ ਬਹੁਤ ਧਿਆਨ ਦਿੰਦੇ ਹਾਂ, ਕਿਉਂਕਿ ਉਹਨਾਂ ਨਾਲ ਅਸੀਂ ਰਾਬਤਾ ਰੱਖਦੇ ਹਾਂ ਕਿ ਹੁਣ ਦੱਸੋ ਕਿਹੜੀ ਚੀਜ਼ ਦੀ ਲੋੜ ਆ। ਸਾਨੂੰ ਹਮੇਸ਼ਾ ਇਹ ਕਿ ਸਾਨੂੰ ਕੰਪਿਊਟਰ ਲੈ ਦਿਓ, ਪਰ ਕੰਪਿਊਟਰ ਸਾਨੂੰ ਅੱਜ ਤੱਕ ਨਹੀਂ ਮਿਲੇ, ਇਹਦੀ ਸਾਨੂੰ ਲੋੜ ਆ। ਹਾਂਜੀ,
ਜਿੱਦਾਂ ਇੱਕ ਪੰਜਾਬ ਸਰਕਾਰ, ਮੈਂ ਕਈ ਵਾਰੀ ਦੇਖਿਆ ਹਰ ਸਟੇਜ ਉੱਤੇ ਇੱਕ ਵਾਰੀ ਆਖਦਾ ਭਗਵੰਤ ਮਾਨ ਕਿ ਅਸੀਂ ਸਮਾਰਟ ਸਕੂਲ ਬਣਾਤਾ ਜਾਂ ਰੰਗਲਾ ਪੰਜਾਬ ਬਣਾਉਣ ਲੱਗੇ, ਕੀ ਲੱਗ ਰਿਹਾ ਬਣ ਰਿਹਾ ਕਿਸੇ ਪਾਸੋਂ?
ਦੇਖੋ, ਜਿਹੜੀਆਂ ਮੌਜੂਦਾ ਸਰਕਾਰਾਂ ਕੋਈ ਵੀ ਹੁੰਦੀਆਂ ਨਾ, ਇਕੱਲੀ ਆਪਾਂ ਮੌਜੂਦਾ ਸਰਕਾਰ ਦੀ ਗੱਲ ਨਹੀਂ ਕਰਦੇ, ਭਾਵੇਂ ਪਿਛਲੀਆਂ ਸਰਕਾਰਾਂ ਦੀ ਗੱਲ ਕਰੀਏ, ਸਰਕਾਰ ਹਰੇਕ ਦੀ ਕੋਸ਼ਿਸ਼ ਹੁੰਦੀ ਆ ਕਿ ਮੈਂ ਆਪਣੀਆਂ ਉਪਲਬਧੀਆਂ ਦੱਸਣ ਦੀ ਕੋਸ਼ਿਸ਼ ਕਰਾਂ, ਅਤੇ ਕੁਛ ਉਪਲਬਧੀਆਂ ਹਰੇਕ ਸਰਕਾਰ ਦੀਆਂ ਹੁੰਦੀਆਂ ਵੀ ਆ। ਅਸੀਂ ਇਹ ਨਹੀਂ ਕਹਿ ਸਕਦੇ ਵੀ ਸਾਰੀਆਂ ਸਰਕਾਰਾਂ ਫੇਲੀਅਰ ਆ ਜਾਂ ਇੱਦਾਂ। ਦੇਖੋ, ਸਮੱਸਿਆ ਹੀ ਇੰਨੀਆਂ ਜ਼ਿਆਦੀਆਂ ਕਿ ਕੋਈ ਵੀ ਸਰਕਾਰ ਉਹਨਾਂ ਸਮੱਸਿਆ 'ਤੇ ਪੂਰਾ ਉਤਰ ਨਹੀਂ ਸਕਦੀ। ਅਸੀਂ ਮੌਜੂਦਾ ਸਰਕਾਰ ਨੂੰ ਵੀ ਨਿੰਦਦੇ ਵੀ ਇਹਨਾਂ ਨੇ ਕੁਛ ਨਹੀਂ ਕੀਤਾ। ਠੀਕ ਆ, ਪਬਲਿਕ ਦੇ ਬਹੁਤ ਸਾਰੇ ਕੰਮ ਉਹਨਾਂ ਨੇ ਵੀ ਕੀਤੇ ਆ, ਅਤੇ ਪਰ ਜਿਹੜੀ ਸਮੱਸਿਆ ਨਾ ਇਹ ਲੋਕਤੰਤਰ ਦੇ ਵਿੱਚ, ਇਹਨੂੰ ਹੱਲ ਕਰਨ ਲਈ ਅਸਲ ਦੀ ਸਾਡੀ ਜਨਸੰਖਿਆ ਹੀ ਬਹੁਤ ਆ, ਸਮੱਸਿਆ ਵੀ ਇੰਨੀਆਂ ਆ ਵੀ ਸਿਸਟਮ ਜਿਹੜਾ ਆ ਉਸ ਹਿਸਾਬ ਦੇ ਨਾਲ ਪੂਰਾ ਹੈ ਹੀ ਨਹੀਂ। ਅਸੀਂ ਕੋਈ ਅਰਜੀ, ਕੰਪਲੇਂਟ, ਸ਼ਿਕਾਇਤ ਕੋਈ ਕਰਾਉਂਦੇ ਹਾਂ, ਉਹ ਪਤਾ ਨਹੀਂ ਕਿੱਥੇ ਰੁਲ ਜਾਂਦੀ, ਉੱਥੇ ਤੱਕ ਤਾਂ ਪਹੁੰਚਦੀ ਨਹੀਂ ਉਹ, ਉਹਦਾ ਹੱਲ ਤਾਂ ਕੀ ਹੋਣਾ। ਮਤਲਬ ਕਿਸੇ ਵੇਲੇ ਕੋਈ ਸਿਸਟਮ ਹੁੰਦਾ ਸੀ ਵੀ ਜਦੋਂ ਤੁਸੀਂ ਇੱਕ ਸ਼ਿਕਾਇਤ ਜਾਂ ਪੱਤਰ ਦਿੰਦੇ ਸੀ ਨਾ, ਉਹ ਸੀਨੀਅਰ ਅਫਸਰ ਤੱਕ ਪਹੁੰਚਦਾ ਸੀ, ਉੱਤੇ ਗੌਰ ਹੁੰਦੀ ਸੀ। ਅਤੇ ਮੈਨੂੰ ਲੱਗਦਾ ਕਿ ਹੁਣ ਤਾਂ ਇਹ ਜਿਹੜੀਆਂ ਸ਼ਿਕਾਇਤਾਂ ਵਗੈਰਾ ਕਿਸੇ ਕੰਮ ਦੀਆਂ ਹੁਣ ਥੱਲੇ ਰੁਲ ਜਾਂਦੀਆਂ, ਸੀਨੀਅਰ ਤੱਕ ਤਾਂ ਪਹੁੰਚਦੀਆਂ ਨਹੀਂ ਹੈਗੀਆਂ। ਅਤੇ ਇਹ ਸਮੇਂ ਸਮੇਂ ਦੀਆਂ ਗੱਲ ਸਰਕਾਰਾਂ ਦੀ ਨਹੀਂ, ਗੱਲ ਸਿਸਟਮ ਦੀ, ਪ੍ਰਸ਼ਾਸਨ ਦੀ ਵੀ ਹੁੰਦੀ ਆ। ਜੇ ਅਸੀਂ ਇਕੱਲਾ ਦੋਸ਼ ਸਰਕਾਰਾਂ ਨੂੰ ਦੇਈ ਜਾਈਏ ਵੀ ਆਹ ਸਰਕਾਰ ਚੰਗੀ, ਪਿਛਲੀ ਮਾੜੀ, ਉਹ ਮਾੜੀ, ਆਹ ਇੱਦਾਂ ਨਹੀਂ ਹੁੰਦੀ। ਜਿਹੜਾ ਮੌਕੇ ਦਾ ਪ੍ਰਸ਼ਾਸਨ ਹੈ, ਮਸ਼ੀਨਰੀ ਜਿਹੜੀ ਕੰਮ ਕਰਦੀ ਨਾ ਡੈਮੋਕ੍ਰੇਸੀ ਲਈ, ਲੋਕਤੰਤਰ ਲਈ, ਉਹਦੇ ਵਿੱਚ ਵੀ ਕੁਛ ਨੁਕਸ ਹੁੰਦੇ ਆ। ਉਹ ਨੁਕਸਾਂ ਦੂਰ ਕਰਕੇ ਫੇਰ ਹੀ ਸਾਫ਼ ਸੁਥਰਾ ਪ੍ਰਸ਼ਾਸਨ ਆਪਾਂ ਨੂੰ ਮਿਲੇ, ਸਰਕਾਰਾਂ ਸਾਥ ਦੇਣ, ਲੀਡਰ ਸਾਥ ਦੇਣ, ਅਫਸਰ ਸਾਥ ਦੇਣ, ਅਤੇ ਤਾਂ ਹੀ ਪਬਲਿਕ ਦਾ ਭਲਾ ਹੋ ਸਕਦਾ।
ਅਤੇ ਜਿੱਦਾਂ ਮੈਂ ਇੱਕ ਹੋਰ ਇਹਨਾਂ ਨੇ ਕਿਹਾ ਸੀ, ਵਾਅਦਾ ਇਹਨਾਂ ਨੇ ਕੀਤਾ ਸੀ ਕਿ ਜਿਹੜਾ ਬਿਜਲੀ ਵਾਲੇ ਤਾਂ ਉਹਨਾਂ ਨੇ ਪੂਰਾ ਕਰਤਾ ਵਾਅਦਾ, ਅਤੇ ਇੱਕ ਹਜ਼ਾਰ ਹਜ਼ਾਰ ਰੁਪਈਆ ਕੀਤਾ ਸੀ ਬੀਬੀਆਂ ਨੂੰ ਦੇਣਾ, ਕਿਸੇ ਨੂੰ ਆਇਆ ਆਪਣੇ ਪਿੰਡ ਦੇ ਵਿੱਚ?
ਹਾਂਜੀ, ਨਹੀਂ ਹਜੇ ਤੱਕ ਦੇਖੋ ਸਾਨੂੰ 1000 ਰੁਪਇਆ ਬੀਬੀਆਂ ਨੂੰ ਤਾਂ ਕਿਸੇ ਨੂੰ ਨਹੀਂ ਆਇਆ, ਪਰ ਆਮ ਅਸੀਂ ਚਲੋ ਵਿਚਰਦੇ ਹਾਂ, ਕਿਸਾਨਾਂ ਦੇ ਵਿੱਚ ਮੈਂ ਵਿਚਰਦਾ ਹਾਂ। ਮੈਂ ਵੀ ਖੁਦ ਪਹਿਲਾਂ ਅਕਾਲੀ ਪਾਰਟੀ ਨੂੰ ਬਿਲੋਂਗ ਕਰਦਾ ਸੀ ਅਤੇ ਉਸ ਤੋਂ ਬਾਅਦ ਮੈਂ ਚਲੋ ਇਸ ਪਾਰਟੀ ਨੂੰ ਵੀ, ਇਹਦੇ ਵਿੱਚ ਵੀ ਮੈਂ ਕੰਮ ਕੀਤਾ ਆ। ਪਰ ਚਲੋ ਕੰਮ ਉਹਨਾਂ ਦੇ ਵੀ ਪਿਛਲੀ ਸਰਕਾਰਾਂ ਦੇ ਵੀ ਬਹੁਤ ਸੀ, ਅਕਾਲੀ ਸਰਕਾਰ ਵੇਲੇ ਕੰਮ ਬੜੇ ਹੋਏ ਆ। ਅਸੀਂ ਇਹ ਨਹੀਂ ਕਹਿੰਦੇ ਵੀ ਉਹਨਾਂ ਨੇ ਕੰਮ ਹੀ ਕੁਛ ਨਹੀਂ ਕੀਤਾ। ਅਤੇ ਮੌਜੂਦਾ ਸਰਕਾਰ ਨੇ ਵੀ ਜਿੱਦਾਂ ਹੁਣ ਦੇਖੋ ਕਿਸਾਨਾਂ ਨੂੰ ਸਾਨੂੰ ਜਿਹੜੀ ਬਿਜਲੀ ਪਹਿਲਾਂ ਇੱਦਾਂ ਕੋਈ ਟਾਈਮ ਨਹੀਂ ਸੀ ਬਿਜਲੀ ਦਾ, ਬਿਲਕੁਲ ਦਿਨ ਵੇਲੇ ਬਿਜਲੀ ਮਿਲਦੀ ਆ। ਫਸਲ ਕੋਈ ਕ੍ਰੌਪ ਹੋਵੇ, ਚਾਹੇ ਝੋਨਾ, ਕਣਕ, ਆਲੂ ਕੋਈ ਹੋਵੇ, ਸਾਡੇ ਏਰੀਏ ਦੀਆਂ ਫਸਲਾਂ ਮੁੱਖ ਫਸਲਾਂ ਆ, ਮੱਕੀ, ਸਾਨੂੰ ਦਿਨ ਵੇਲੇ ਬਿਜਲੀ ਮਿਲਦੀ ਆ। ਸਭ ਤੋਂ ਸਾਨੂੰ ਕਿਸਾਨਾਂ ਦੇ ਤੌਰ 'ਤੇ ਵੱਡੀ ਉਪਲਬਧੀ ਹੈ ਸਰਕਾਰ ਦੀ ਇਹ ਲੱਗੀ ਕਿ ਸਾਨੂੰ ਘੱਟੋ ਘੱਟ ਜਿਹੜੀ ਲਾਈਟ ਆ ਉਹ ਤਾਂ ਦਫ਼ਤਰੀ ਟਾਈਮ ਨਾਲ ਅਸੀਂ 9 ਵਜੇ ਆਉਂਦੇ ਹਾਂ, 5 ਵਜੇ ਜਾਂਦੇ, ਕਿਉਂਕਿ ਹਰੇਕ ਬੰਦੇ ਨੇ ਕੋਈ ਆਪਣਾ ਬੰਦਾ ਰੱਖਣਾ ਹੁੰਦਾ ਦਿਹਾੜੀ 'ਤੇ, ਉਹ ਬੰਦਾ 9 ਤੋਂ 5 ਕੰਮ ਕਰਦਾ। ਬਿਜਲੀ ਆਉਂਦੀ ਹੁੰਦੀ ਸੀ ਸ਼ਾਮ ਨੂੰ, ਮਤਲਬ 2 ਵਜੇ ਆਉਣੀ ਅਤੇ 10 ਵਜੇ ਜਾਣੀ। ਹੁਣ ਉਹ ਬੰਦਾ ਕਹਿੰਦਾ ਵੀ ਮੈਂ ਤਾਂ 5-6 ਵਜੇ ਘਰ ਜਾਣਾ ਅਤੇ ਮੈਂ ਤਾਂ ਦਿਹਾੜੀ ਪੂਰੀ ਨਹੀਂ ਲਾਉਣੀ। ਉਹਦਾ ਸਾਨੂੰ ਫਾਇਦਾ ਇਹ ਹੋਇਆ ਵੀ ਜਿੰਨੇ ਬੰਦੇ ਦਿਹਾੜੀਦਾਰ ਆ ਉਹ ਰਾਈਟ ਟਾਈਮ 'ਤੇ ਕਹੀ ਲੈ ਕੇ ਆਉਂਦੇ ਆ, ਆਪਣੇ ਸ਼ਾਮ ਦੇ ਸਮੇਂ ਉਹ ਚੱਲ ਜਾਂਦੇ ਆ ਅਤੇ ਬਿਜਲੀ ਦੇਣੀ ਹੁੰਦੀ ਆ। ਇਹ ਉਪਲਬਧੀ ਮੈਨੂੰ ਬਹੁਤ ਵਧੀਆ ਚੰਗੀ ਲੱਗੀ ਆ। ਅਤੇ ਦੂਸਰੀ ਉਪਲਬਧੀ ਜਿਹੜੀ ਬਿਜਲੀ ਦੀ ਨਾ 600 ਯੂਨਿਟ ਮਾਫ ਕੀਤੀ ਆ, ਉਹਦੇ ਵਿੱਚ ਬਹੁਤ ਪਰਿਵਾਰ 600 ਯੂਨਿਟ ਵਿੱਚ ਆ ਗਏ ਆ। ਉਹ ਮੈਂ ਜਦੋਂ ਲੋਕਾਂ ਤੋਂ ਪੁੱਛਦਾ ਆ, ਉਹ ਵੀ ਇੱਕ ਚੰਗਾ ਹੀ ਕਦਮ ਮੈਂ ਕਹਿ ਸਕਦਾ। ਉਹ ਜਿਹੜੇ ਚੰਗੇ ਕਦਮ ਆ ਨਾ ਕਿਸੇ ਵੀ ਸਰਕਾਰ ਦੇ ਹੋਣ, ਮੈਂ ਇਹ ਨਹੀਂ ਵੀ ਮੈਂ ਕਿਤੇ ਮੌਕੇ ਦੀ ਸਰਕਾਰ ਦੇ ਗੁਣਗਾਨ ਕਰ ਰਿਹਾ, ਮੈਂ ਅਕਾਲੀ ਸਰਕਾਰ 'ਚ ਵੀ ਕੰਮ ਕੀਤਾ। ਜਿਹੜੇ ਉਹਨਾਂ ਦੇ ਚੰਗੇ ਕੰਮ ਸੀ ਉਹ ਵੀ ਲੋਕੀ ਉਹ ਅੱਜ ਵੀ ਯਾਦ ਕਰਦੇ ਲੋਕ ਉਹਨਾਂ ਕੰਮਾਂ ਨੂੰ। ਬਾਦਲ ਸਾਹਿਬ ਦੇ, ਭਾਵੇਂ ਬਾਦਲ ਸਾਹਿਬ ਦੀ ਡੈਥ ਹੋ ਗਈ ਆ, ਪਰ ਉਹਨਾਂ ਚੰਗੇ ਕੰਮਾਂ ਨੂੰ ਲੋਕ ਅੱਜ ਵੀ ਯਾਦ ਕਰਦੇ ਆ। ਜਿਹੜੇ ਚੰਗੇ ਪਬਲਿਕਲੀ ਕੰਮ ਹੁੰਦੇ, ਚਾਹੇ ਕਿਸੇ ਸਰਕਾਰ ਦੇ ਹੋਣ, ਕਾਂਗਰਸ ਦੇ ਹੋਣ, ਅਕਾਲੀ ਦਲ ਦੇ ਹੋਣ ਜਾਂ ਆਮ ਆਦਮੀ ਪਾਰਟੀ ਦੇ ਹੋਣ, ਉਹ ਹਮੇਸ਼ਾ ਉਹ ਸਹਾਰੇ ਹੀ ਜਾਂਦੇ ਆ, ਮਤਲਬ ਉਹ ਲੋਕੀ ਉਹਦੀ ਸਹਾਰਨਾ ਕਰਦੇ ਆ ਵੀ ਵਧੀਆ ਕੰਮਾਂ ਨੂੰ ਤਾਂ ਵਧੀਆ ਹੀ ਕਹਿਣਾ ਆ। ਹਾਂਜੀ।